ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਬ੍ਰੌਡਵੇ ਇਮੀਗ੍ਰੇਸ਼ਨ ਤੋਂ ਜਗਪ੍ਰੀਤ ਸਿੰਘ ਜੀ। ਜਗਪ੍ਰੀਤ ਸਿੰਘ ਜੀ ਦੇ ਨਾਲ ਅੱਜ ਬਹੁਤ ਮਹੱਤਵਪੂਰਨ ਟੌਪਿਕ ਤੇ ਗੱਲਬਾਤ ਕਰਾਂਗੇ। ਟੌਪਿਕ ਇਹ ਹੈ ਕਿ Canada ਦੀਆਂ 2025 ਦੇ ਲਈ ਜਿਹੜੀਆਂ Admission ਪਾਲਿਸੀਜ਼ ਨੇ, ਉਹਨਾਂ ਦੇ ਕਿਹੜੇ ਤਿੰਨ ਅਹਿਮ ਬਿੰਦੂ ਨੇ, ਸੋ ਉਹਦੇ ਉੱਪਰ ਅੱਜ ਗੱਲ ਕਰਾਂਗੇ। ਬੜਾ ਮਹੱਤਵਪੂਰਨ ਅਪਡੇਟ ਹੈ ਜਿਹਦੀ ਕਲੈਰਿਟੀ ਸਾਨੂੰ ਜਗਪ੍ਰੀਤ ਜੀ ਦੇਣਗੇ। ਜਗਪ੍ਰੀਤ ਜੀ, ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ, ਔਰ ਮੈਂ ਚਾਹੂੰਗਾ ਕਿ ਪੂਰੀ ਕਲੈਰਿਟੀ ਦਿਓ।
ਸੋ ਅੱਜ ਗੱਲ ਕਰਾਂਗੇ ਜੀ Admission ਪਾਲਿਸੀਜ਼ ਨੂੰ ਲੈ ਕੇ। ਸੋ 2024 ਚ ਆਪਾਂ ਬਹੁਤ ਸਾਰੇ ਅਪਡੇਟਸ, ਡਿਵੈਲਪਮੈਂਟਸ, ਨਵੀਆਂ ਪਾਲਿਸੀਜ਼ ਦੇਖੀਆਂ, sds ਦਾ ਕਲੋਜ਼ਰ ਦੇਖਿਆ, ਜਿਹਦੇ ਵਿੱਚ ਬਹੁਤ ਸਾਰੇ ਸਟੂਡੈਂਟਸ ਫਾਈਲਸ ਲਾਉਂਦੇ ਸੀ ਔਰ ਬਹੁਤ ਵਧੀਆ ਸਕਸੈਸ ਰੇਟ ਮਿਲਦਾ ਸੀ। ਕੰਡੀਸ਼ਨਸ ਕੀ ਸੀਗੀਆਂ? ਆਈਲੈਟਸ ਦਾ ਓਵਰਆਲ 6 ਚਾਹੀਦਾ ਹੈ, pte overall 60 ਚਾਹੀਦਾ ਹੈ। ਸੋ sds ਦੇ ਕਲੋਜ਼ਡ ਹੋਣ ਤੋਂ ਬਾਅਦ ਹੁਣ ਗੱਲ ਆਉਂਦੀ ਹੈ ਕਿ ਜਦੋਂ ਐਪਲੀਕੇਸ਼ਨ ਤੁਸੀਂ ਲਾਉਣੀ ਹੈ, ਉਹਦੇ ਵਿੱਚ Admission ਰਿਕੁਆਇਰਮੈਂਟਸ ਜਾਂ Admission ਪਾਲਿਸੀਜ਼ ਕੀ ਹੋਣਗੀਆਂ। ਸੋ Admission ਪਾਲਿਸੀਜ਼ ਦੇ ਵਿੱਚ ਤੁਸੀਂ ਤਿੰਨ ਐਸਪੈਕਟਸ ਨੂੰ ਜ਼ਰੂਰ ਧਿਆਨ ਦੇਣਾ ਹੈ। One is your academic requirements, second is your English proficiency requirements, and third is your gap years. ਸੋ ਇਹ ਤਿੰਨ ਚੀਜ਼ਾਂ ਨੂੰ ਖਾਸ ਧਿਆਨ ਰੱਖਣਾ ਹੈ। ਅਕੈਡਮਿਕ ਰਿਕੁਆਇਰਮੈਂਟਸ ਦੀ ਮੈਂ ਜੇ ਗੱਲ ਕਰਾਂ ਤਾਂ ਤੁਹਾਡਾ ਜਿਹੜਾ ਪ੍ਰੋਗਰਾਮ ਹੈ ਉਹ 100% ਰੈਲੇਵੈਂਟ ਹੋਣਾ ਚਾਹੀਦਾ ਹੈ ਔਰ ਪ੍ਰੋਗਰੈਸਿਵ ਹੋਣਾ ਚਾਹੀਦਾ ਔਰ ਅਪਗ੍ਰੇਡਡ ਹੋਣਾ ਚਾਹੀਦਾ ਹੈ। ਫਰਦਰਮੋਰ, ਉਹਦੇ ਉੱਤੇ ਡਿਪੈਂਡ ਕਰੇਗਾ, ਕਿਸੇ ਪ੍ਰੋਗਰਾਮ ਦੀ ਰਿਕੁਆਇਰਮੈਂਟ ਓਵਰਆਲ ਪਰਸੈਂਟੇਜ 60 ਹੋਊਗੀ, ਕਿਸੇ ਦੀ 55 ਹੋਏਗੀ, ਕਿਸੇ ਦੀ 70 ਹੋਏਗੀ, ਕਿਸੇ ਵਿੱਚ ਸਪੈਸੀਫਿਕ ਸਬਜੈਕਟਸ ਨੂੰ ਲੈ ਕੇ ਡਿਮਾਂਡ ਕੀਤੀ ਗਈ ਹੋਊਗੀ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ ਜੇਕਰ ਹੁਣ ਤੁਸੀਂ ਮਈ ਜਾਂ ਸਪਟੈਂਬਰ ਇਨਟੇਕ 'ਚ ਆਪਣੀ ਫਾਈਲ ਆਉਣ ਵਾਲੇ ਸਮੇਂ 'ਚ ਲਾਓਗੇ। ਉਹਦੇ ਨਾਲ ਨਾਲ ਪ੍ਰੋਗਰਾਮ ਸਿਲੈਕਸ਼ਨ, ਇਹ ਵੀ Admission Policy ਦਾ ਇੱਕ ਬਹੁਤ ਵੱਡਾ ਪਹਿਲੂ ਹੈ। ਪਹਿਲਾਂ ਕੀ ਸੀਗਾ ਕਿ ਤੁਹਾਡੇ ਕੋਲ ਨੰਬਰ ਆਫ ਪ੍ਰੋਗਰਾਮ, ਇੱਕ ਬਹੁਤ ਵਾਸਟ ਵਿੰਡੋ ਓਪਨ ਸੀ, ਜਿਹਦੇ ਵਿੱਚ ਤੁਸੀਂ ਡਿਪਲੋਮਾ ਪ੍ਰੋਗਰਾਮਸ ਟ੍ਰੇਡ ਦੇ ਆਪਸ਼ਨ ਆਪਣੀ ਰੈਲੇਵੈਂਟ ਟ੍ਰੇਡ ਦੇ ਲੈ ਸਕਦੇ ਸੀਗੇ, but as per the November updates and guidelines, ਹੁਣ ਵਰਕ ਪਰਮਿਟ, ਜਿਹੜਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੈ, ਉਹ ਸਿਰਫ ਉਹਨਾਂ ਪ੍ਰੋਗਰਾਮਸ 'ਚ ਮਿਲੇਗਾ ਜਿਹੜੇ ਉਹਨਾਂ ਦੇ ਰਿਕੁਆਇਰਡ ਫੀਲਡ ਆਫ study 'ਚ ਆਉਣਗੇ। ਸੋ ਅਗਰ ਤੁਸੀਂ ਡਿਪਲੋਮਾ ਪ੍ਰੋਗਰਾਮ ਆਪਟ ਕਰਨਾ ਹੈ ਯੂਜੀ ਲੈਵਲ ਤੇ ਜਾਂ ਪੀਜੀ ਲੈਵਲ ਤੇ, you will have to find out a program out of that 966 program list, ਜਿਹਦੇ ਵਿੱਚ ਐਗਰੀਕਲਚਰ ਦੇ, ਸਟੈਮ ਦੇ, ਹੈਲਥ ਕੇਅਰ ਦੇ, ਟ੍ਰੇਡ ਦੇ ਐਂਡ ਟਰਾਂਸਪੋਰਟ ਦੇ ਬਹੁਤ ਸਾਰੇ ਪ੍ਰੋਗਰਾਮਸ ਤੁਹਾਡੇ ਕੋਲ ਅਵੇਲੇਬਲ ਨੇ। So percentage requirements, subject percentage requirements and the area or the field of study, ਇਹ ਇੱਕ ਅਕੈਡਮਿਕ ਰਿਕੁਆਇਰਮੈਂਟ ਦਾ ਪਾਰਟ ਰਹਿਣਗੇ।
ਫਿਰ ਗੱਲ ਆਉਂਦੀ ਹੈ ਜੀ ਇੰਗਲਿਸ਼ ਪ੍ਰੋਫੀਸ਼ੀਐਂਸੀਜ਼ ਨੂੰ ਲੈ ਕੇ। ਜਦੋਂ ਇੰਗਲਿਸ਼ ਪ੍ਰੋਫੀਸ਼ੀਐਂਸੀਜ਼ ਦੀ ਗੱਲ ਕਰਾਂਗੇ ਤਾਂ ਪਹਿਲਾਂ sds ਇੱਕੋ ਗੱਲ ਕਲੀਅਰ ਸੀ ਕਿ ਓਵਰਆਲ 60 pte ਚਾਹੀਦਾ ਜਾਂ ਤੁਹਾਡੇ ਕੋਲ ਆਈਲੈਟਸ ਹੈ ਤਾਂ ਓਵਰਆਲ 6 ਨਾਟ ਲੈਸ ਦੈਨ 5.5 ਚਾਹੀਦਾ। ਸੋ ਇੱਥੇ ਹੁਣ ਜਿਹੜੀ ਉਹ ਪਾਲਿਸੀ ਜਿਹੜੀ ਹੈ ਉਹ ਫਿਕਸ ਨਹੀਂ ਰਹਿਣੀ, ਉਹ ਡਿਪੈਂਡ ਕਰੂਗੀ ਤੁਹਾਡੇ ਚੁਆਇਸ ਆਫ ਪ੍ਰੋਗਰਾਮ ਨੂੰ ਲੈ ਕੇ, ਜਿਹੜੀ ਕਿ ਟ੍ਰੇਡ ਟੂ ਟ੍ਰੇਡ change ਹੋ ਸਕਦੀ ਹੈ। ਕਿਸੇ 'ਚ ਓਵਰਆਲ 6 ਚੱਲਣਗੇ, ਕਿਸੇ 'ਚ 6 ਈਚ ਚੱਲਣਗੇ, ਕਿਸੇ 'ਚ 6.5 ਨਾਟ ਲੈਸ ਦੈਨ 5.5 ਚੱਲਣਗੇ, ਕੁਝ ਪ੍ਰੋਗਰਾਮ 6.5 ਨਾਟ ਲੈਸ ਦੈਨ 6 ਦੇ ਨਾਲ ਵੀ ਆਉਣਗੇ। ਜੇਕਰ ਮੈਂ pte ਦੀ ਗੱਲ ਕਰਾਂ, ਕੁਝ ਦੀ ਰਿਕੁਆਇਰਮੈਂਟ 54 ਵੀ ਹੋ ਸਕਦੀ ਹੈ, ਕੁਝ ਦੀ 64 65 ਵੀ ਹੋ ਸਕਦੀ ਹੈ। ਨਾਓ it will depend ਕਿ ਤੁਹਾਡੀ ਪ੍ਰੀਵੀਅਸ ਐਜੂਕੇਸ਼ਨ ਕੀ ਹੈ, ਤੁਹਾਡਾ ਟ੍ਰੇਡ ਕੀ ਹੈ, ਉਹਦੇ ਅਕੋਰਡਿੰਗਲੀ ਜਿਹੜੇ ਰੈਲੇਵੈਂਟ ਪ੍ਰੋਗਰਾਮ 'ਚ ਜਾ ਰਹੇ ਹੋ ਉਹਦੀਆਂ ਇੰਗਲਿਸ਼ ਪ੍ਰੋਫੀਸ਼ੀਐਂਸੀ ਰਿਕੁਆਇਰਮੈਂਟਸ ਕੀ ਨੇ। ਸੋ ਹੁਣ ਤੁਸੀਂ ਫਾਈਲ ਓਵਰਆਲ pte 50 ਦੇ ਨਾਲ ਵੀ ਵੀਜ਼ਾ ਲੈ ਸਕਦੇ ਹੋ, ਓਵਰਆਲ 61 ਦੇ ਨਾਲ ਵੀ ਲੈ ਸਕਦੇ ਹੋ, 6 ਈਚ ਦੇ ਨਾਲ ਵੀ ਲੈ ਸਕਦੇ ਹੋ, 6 overall ਦੇ ਨਾਲ ਲੈ ਸਕਦੇ ਹੋ, because programme ਤੁਹਾਡੇ ਕੇਸ ਦੇ ਵਿੱਚ ਇੱਕ ਇੰਪੋਰਟੈਂਟ ਰੋਲ ਪਲੇ ਕਰੇਗਾ। ਫਿਰ ਗੱਲ ਆਊਗੀ ਗੈਪ ਇਅਰਸ ਨੂੰ ਲੈ ਕੇ। ਹੁਣ ਉਹ ਗੈਪ ਇਅਰਸ ਦੇ ਉੱਤੇ ਤੁਹਾਨੂੰ ਇੱਕ ਪ੍ਰੋਪਰ ਜਸਟੀਫਿਕੇਸ਼ਨ ਦੇਣੀ ਪਊਗੀ ਕਿ ਅਗਰ ਤੁਹਾਡਾ 2-4 ਸਾਲ ਦਾ, 3 ਸਾਲ ਦਾ ਗੈਪ ਹੈਗਾ, what have you done in those particular years? ਔਰ ਅਗਰ ਤੁਸੀਂ ਐਕਸਪੀਰੀਅੰਸ ਦੇ ਰਹੇ ਹੋ ਜਾਂ ਕੁਝ ਡਿਪਲੋਮਾ ਪ੍ਰੋਗਰਾਮਸ ਤੁਸੀਂ ਵਿੱਚ ਕੀਤੇ ਨੇ, ਤਾਂ that must be into the same area or the field of study ਔਰ ਉਹਦੇ ਵਿੱਚ ਰੈਲੇਵੈਂਸੀ ਜਿਹੜੀ ਹੈ ਉਹ ਪ੍ਰੋਗਰੈਸਿਵ ਹੋਣੀ ਚਾਹੀਦੀ ਹੈ। ਸੋ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਹੈ ਅਗਰ ਤੁਸੀਂ admission ਰਿਕੁਆਇਰਮੈਂਟਸ ਨੂੰ ਮੀਟ ਕਰਨਾ ਚਾਹੁੰਦੇ ਹੋ for the upcoming intakes. Rest, Broadway the team ਤੁਹਾਡੇ ਕੋਲ ਡੈਡੀਕੇਟਿਡਲੀ ਅਵੇਲੇਬਲ ਹੈ ਐਟ ਐਨੀ time. ਸੋ ਤੁਸੀਂ 9023890238 ਤੇ ਕਾਲ ਕਰਕੇ ਆਪਣੀਆਂ ਅਪਾਇੰਟਮੈਂਟਸ ਜਿਹੜੀਆਂ ਨੇ ਉਹ ਫਿਕਸ ਕਰ ਸਕਦੇ ਹੋ, ਡਿਟੇਲ ਦੇ ਵਿੱਚ ਆਪਣੀ ਡਿਸਕਸ਼ਨ ਜਿਹੜੀ ਹੈ ਜਾਂ ਕੁਐਰੀ ਜਿਹੜੀ ਹੈ ਉਹ ਟੀਮ ਦੇ ਨਾਲ ਡਿਸਕਸ ਕਰ ਸਕਦੇ ਹੋ।
ਸੋ ਬਹੁਤ ਬਹੁਤ ਧੰਨਵਾਦ। ਜਗਪ੍ਰੀਤ ਸਿੰਘ ਸਾਡੇ ਨਾਲ ਸੀ, ਜਿਹੜੇ ਕਿ ਬ੍ਰੌਡਵੇ ਇਮੀਗ੍ਰੇਸ਼ਨ ਸਰਵਿਸਿਜ਼ ਨੂੰ ਰਿਪਰੈਜ਼ੈਂਟ ਕਰਦੇ ਨੇ। ਸੋ ਬਹੁਤ ਇੰਪੋਰਟੈਂਟ ਟੌਪਿਕ ਦੇ ਉੱਤੇ ਅੱਜ ਉਹਨਾਂ ਨੇ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕੀਤੀ ਹੈ। ਸੋ ਕੋਈ ਵੀ ਸਟੂਡੈਂਟ 90238 90238 ਤੇ ਫੋਨ ਕਰਕੇ ਜਗਪ੍ਰੀਤ ਜੀ ਦੇ ਨਾਲ ਗੱਲ ਕਰ ਸਕਦਾ ਹੈ, ਅਮਰਜੀਤ ਸਿੰਘ ਕੰਵਰ ਉਹਨਾਂ ਨਾਲ ਗੱਲ ਕਰ ਸਕਦਾ ਹੈ ਔਰ ਬ੍ਰੌਡਵੇ ਇਮੀਗ੍ਰੇਸ਼ਨ ਦੀ ਟੀਮ ਦੇ ਨਾਲ ਗੱਲ ਕਰ ਸਕਦੇ ਨੇ। Thank you so much.